ਦੋਸਤੋ ਮੈਂ ਪਿੰਡ ਗੱਗੜ ਚ ਆਇਆ ਜਨਾਲੇ ਚ ਸਿੰਘੋ ਕਾ ਦੇ ਗੱਗੜਾਂ ਦੀ ਲਿਸਟ ਲੈਣ ਆਏ ਸੀਗੇ ਵੀ ਚਲੋ ਜੇ ਬਜਾਈ ਦਾ ਕੋਈ ਬੰਦੋਬਸਤ ਇਹਨਾਂ ਦਾ ਹੋ ਸਕੇ ਪਰ ਜਿੱਥੇ ਕਿਤੇ ਪਿੰਡ ਚ ਜਾਈਦਾ ਵਾ ਜਿੱਥੇ ਕਿਸਾਨਾਂ ਦੇ ਨਾਲ ਨਾਲ ਕੋ ਗਰੀਬ ਇਨਸਾਨ ਆ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਬਹਿ ਗਈਆਂ ਤੁਹਾਡੇ ਸਾਹਮਣੇ ਹੀ ਆ ਸਮਾਨ ਸਾਰਾ ਬਾਹਰ ਰੱਖਿਆ ਔਰ ਪਿੰਡ ਚੋਂ ਪੁੱਛ ਵੀ ਲਈਦਾ ਵਾ ਕਿ ਬਹੁਤ ਕੋ ਲੋੜਵੰਦ ਤੇ ਪਿੰਡ ਚੋਂ ਪਤਾ ਲੱਗਾ ਵੀ ਮਾਂ ਧੀ ਇਹਦੇ ਵਿੱਚ ਰਹਿੰਦੀਆਂ ਨੇ ਇਸ ਘਰ ਦੇ ਵਿੱਚ ਤੇ ਬਾਹਰ ਹੀ ਡਰਦੀਆਂ ਸੌਂਦੀਆਂ ਜਦੋਂ ਉਹ ਦੱਸਣ ਢੀਆ ਤੇ ਲੋਕਾਂ ਦਾ ਗੋਹਾ ਕੂੜਾ ਕਰਕੇ ਜਿਹੜਾ ਉਹ ਰੋਟੀ ਖਾਂਦੀ ਆ ਬੇਟੀ ਨੇ 10ਵੀਂ ਕਰ ਲਈ ਅਗੋਂ ਸਲਾਈ ਕਢਾਈ ਸਿੱਖਣਾ ਚਾਹੁੰਦੀ ਆ ਜੇ ਰਮਦਾਸ ਜਹਾਜ ਨਾਲੇ ਦੇ ਵਿੱਚ ਕੋਈ ਆਰਟੀ ਹੈ ਜੀ ਹੋਵੇ ਤੇ ਮੈਂ ਤੇਰੀ ਐਡਮਿਸ਼ਨ ਵੀ ਉੱਥੇ ਕਰਾ ਦਿੰਦਾ ਵਾਂ ਔਰ ਮੇਨ ਡਿਮਾਂਡ ਆ ਸਮਾਨ ਬਾਹਰ ਆ ਔਰ ਡਰਦੀਆਂ ਘਰ ਦੇ ਅੰਦਰ ਨਹੀਂ ਸੌਂਦੀਆਂ ਵੀ ਘਰ ਦੀ ਜਿਹੜੀ ਉਹ ਛੱਤ ਇੱਕ ਕਮਰੇ ਦੀ ਪਾ ਦਿੱਤੀ ਜਾਵੇ ਬਾਥਰੂਮ ਜਿਹੜੇ ਉਹ ਪੱਕੇ ਬਣੇ ਨੇ ਔਰ ਮੇਰੀ ਕੋਸ਼ਿਸ਼ ਆ ਕਿ ਜਿਸ ਦਿਨ ਇਸ ਪਿੰਡ ਦੀ ਲਿਸ ਬਜਾਈ ਦਾ ਸਬੰਧ ਲਿਖਾਇਆ ਗਿਆ ਉਹ ਬਿਲਕੁਲ ਸਹੀ ਆ ਤੇ ਜਿਸ ਦਿਨ ਵੰਡਣ ਆਵਾਂਗੇ ਔਰ ਮੇਰੀ ਕੋਸ਼ਿਸ਼ ਆ ਵੀ ਇਹਨਾਂ ਮਾਵਾਂ ਧੀਆਂ ਦਾ ਜਿਹੜਾ ਉਹ ਕਮਰਾ ਜਿਹੜਾ ਲੈਂਟਰ ਦਾ ਪ੍ਰਬੰਧ ਜਿਹੜਾ ਉਹ ਕਰ ਦਿੱਤਾ ਜਾਊਗਾ ਔਰ ਮੈਂ ਫਿਰ ਇੱਕ ਗੱਲ ਕਹਿੰਦਾ ਵੀ ਰੱਬਾ ਮੈਂ ਜਦੋਂ ਮਾਤਾ ਜੀ ਨੇ ਕਿਹਾ ਸੀ ਨਾ ਮੈਨੂੰ ਉਹ ਲਫ਼ਜ਼ ਭੁੱਲਦੇ ਨਹੀਂਗੇ ਵੀ ਰੱਬਾ ਜਾਂ ਤੇ ਕਿਸੇ ਦੇ ਘਰ ਧੀਆਂ ਨਾ ਦਿਆ ਕਰ ਜੇ ਧੀਆਂ ਦੇਣੀਆਂ ਤੇ ਫਿਰ ਖੁੱਲੇ ਪੈਸੇ ਵੀ ਦਿਆ ਕਰੋ ਮੁੜ ਕੇ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ ਵੀ ਮਤਲਬ ਧੀਆਂ ਨੂੰ ਪੜਾਇਆ ਵੀ ਨਾ ਜਾਵੇ ਤੇ ਧੀਆਂ ਨੂੰ ਵਿਆਹਾ ਵੀ ਨਾ ਜਾਵੇ ਤੇ ਇਹ ਭੈਣ ਜਿਹਦੇ ਘਰ ਵਾਲੇ ਦੀ ਡੈਥ ਹੋ ਚੁੱਕੀ ਆ ਔਰ ਅੱਖਾਂ ਤੋਂ ਦਿਸਣਾ हट ਗਿਆ ਸੀਗਾ ਔਰ ਉਹ ਵੀ ਦੱਸਦੇ ਵੀ ਘਰ ਘਰ ਦੀ ਕਹਾਣੀਆਂ ਲਫਜੋਕ ਹੀ ਵਰਤਦਾ ਸੀਗਾ ਵੀ ਜਾਂ ਰੱਬਾ ਆਰਾਮ ਦੇ ਦੇ ਮੈਨੂੰ ਤੇ ਜਾਂ ਮਰ ਦੇ ਉੱਤੇ ਪੜਦਾ ਪਾ ਦੇ ਵੀ ਮੇਰੀ ਮੌਤ ਹੋ ਜਾਵੇ ਇਹੋ ਜੇ ਹਾਲਾਤ ਨੇ ਗਰੀਬੀ ਦੇ ਵਿੱਚ ਫਿਰ ਵੀ ਕੁਛ ਨਾ ਕੁਝ ਸਵਾਰਨ ਦੀ ਕਿਤੇ ਨਾ ਕਿਤੇ ਕੁਝ ਸਾਥ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਔਰ ਦੂਜੀ ਚੀਜ਼ ਮੇਰਾ ਕੋਈ ਬਾਕੀਆਂ ਵਾਲਾ ਸੁਭਾਅ ਨਹੀਂ ਹੈਗਾ ਮੈਂ ਫਿਰ ਇੱਕ ਗੱਲ ਕਹਦਾ ਮੈਂ ਬੜਾ ਸਪਸ਼ਟ ਤੇ ਬੜੀ ਕਲੀਅਰ ਜਿਹੜਾ ਪਾਰਦਰਸ਼ਤਾ ਦੇ ਨਾਲ ਕੰਮ ਕਰੀਦਾ ਵਾ ਅਸੀਂ ਕੋਈ ਨਹੀਂ ਵੇਖਦੇ ਕੋਈ 크੍ਰਿਸਚਨ ਆ ਕੋ ਐਸੀ ਭਾਈ ਯਾਰਾ ਵਾ ਕੋ ਜੱਟ ਆ ਕੋ ਕਿਹੜੀ ਬਰਾਦਰੀ ਨਾ ਵਾ ਉਹ ਕਿਹੜੇ ਧਰਮ ਦਾ ਵਾ ਲੋੜ ਹਰ ਬੰਦੇ ਨੂੰ ਹੈਗੀ ਆ ਮਤਲਬ ਜਿੱਥੇ ਕਿਤੇ ਵੀ ਸਾਡੇ ਕੋਲ ਹੁੰਦਾ ਅਸੀਂ ਬਿਨਾ ਵਿਤਕਰੇ ਤੋਂ ਬਿਨਾ ਵੇਖੇ ਵੀ ਸਭ ਰੱਬ ਦੇ ਜੀ ਆ ਉਹਨੇ ਹੀ ਪੈਦਾ ਕੀਤੇ ਆ ਵੀ ਉਹ ਕਹਿੰਦੇ ਆ ਬਾਬਾ ਬੁੱਲੇ ਸ਼ਾ ਕਹਿੰਦੇ ਚੱਲ ਬੁੱਲਿਆ ਚੱਲ ਉੱਥੇ ਚਲੀਏ ਜਿੱਥੇ ਸਾਰੇ ਅੰਨੇ ਨਾ ਕੋ ਸਾਡੀ ਜਾਤ ਪਛਾਣੇ ਨਾ ਕੋ ਸਾਨੂੰ ਮੰਨੇ ਵੀ ਇਹ ਰੱਬ ਦੇ ਜੀ ਨੇ ਸਾਰੇ ਯਾਰ ਮਤਲਬ ਕਈ ਲੋਕ ਮੈਂ ਵੇਖਦਾ ਇਹਨਾਂ ਚੀਜ਼ਾਂ ਦੇ ਉੱਤੇ ਵੀ ਬੜਾ ਕਿੰਤੂ ਪਰੰਤੂ ਕਰਦੇ ਨੇ ਔਰ ਬਹੁਤ ਸਾਰੀਆਂ ਵੀਡੀਓਜ਼ ਵੀ ਉਦੋਂ ਸਾਹਮਣੇ ਆਉਂਦੀਆਂ ਸੀਗੀਆਂ ਅਸੀਂ ਬ ਨਾ ਉਹਦੀ ਕੋ ਜਾਤ ਵੇਖ ਕੇ ਅਸੀਂ ਤੋਂ ਦੇ ਹਾਲਾਤ ਵੇਖ ਕੇ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਚਾਹੇ ਕੋ ਕਿਸੇ ਧਰਮ ਨਾਲ ਵੀ ਸੰਬੰਧਤ ਹੋਵੇ ਮੈਂ ਬੱਚੀ ਨੂੰ ਪੁੱਛਣ ਡਿਆ ਮੈਨੂੰ ਪਤਾ ਲੱਗਾ 크ਿਸਚਨ ਪਰਿਵਾਰ ਹੈ ਮਤਲਬ ਤੇ ਮੈਨੂੰ ਪੁੱਛਦਾ ਚਰਚ ਜਾਂਦੀ ਹੈ ਕਹਿੰਦੀ ਜੀ ਜਾਂਦੀ ਹੈ ਐਤਵਾਰ ਦੇ ਐਤਵਾਰ ਜਾਂਦੀ ਹੈ ਚਲੋ ਰੱਬ ਦੇ ਨਾਲ ਜੁੜਨਾ ਚਾਹੀਦਾ ਕਿਸੇ ਧਰਮ ਦੇ ਨਾਲ ਵੀ ਤੁਸੀਂ ਸੰਬੰਧਤ ਹੋ ਮੈਂ ਅੱਜ ਕਿਹਾ ਵੀ ਅੱਜ ਤੋਂ ਚਰਚ ਤੇ ਅਰਦਾਸ ਕਰਕੇ ਐਵੇਂ ਐਤਵਾਰ ਜਾਂਦੇ ਹੋ ਆ ਫਿਰ ਪ੍ਰਭੂ ਤੇਰਾ ਮਤਲਬ ਲੈਂਟਰ ਪਾ ਦੇਣਗੇ ਫਿਰ ਅੱਜ ਤੂੰ ਕੱਲ ਦਿਲੋਂ ਅਰਦਾਸ ਕਰਕੇ ਐਵੇਂ ਔਰ ਪ੍ਰਭੂ ਜਰੀਆ ਹੀ ਬਣਾਉਂਦੇ ਹੁੰਦੇ ਕਿਸੇ ਨਾ ਕਿਸੇ ਨੂੰ ਤੇ ਉਹ ਜਰੀਆ ਉਹਨਾਂ ਸਾਨੂੰ ਬੜਾ ਕੇ ਭੇਜਿਆ ਹੁਣ ਜਿੱਦਾਂ ਮਰਜੀ ਆ ਤੇਰਾ ਲੈਂਟਰ ਜਿੱਦਣ ਅਸੀਂ ਤੇਰਾ ਸਮਾਨ ਇੱਥੇ ਪਿੰਡ ਦੇ ਵਿੱਚ ਜੇ ਖਾਦ ਬੀਜ ਸਾਨੂੰ ਵੈਰੀਫਾਈ ਹੋ ਗਿਆ ਵੀ ਬਿਲਕੁਲ ਇਹਨਾਂ ਸਹੀ ਦੱਸਿਆ ਵਾ ਤੇ ਉਹ ਜਦੋਂ ਵੰਡਣਾ ਵਾਂਗੇ ਤੇਰੇ ਲੈਂਟਰ ਦਾ ਬੰਦੋਬਸਤ ਕਰਕੇ ਆਵਾਂਗੇ ਤੇ ਮੇਰੀ ਧੀ ਪੜੀ ਆਪਦੀ ਮਾਂ ਤੇਰੀ ਕੱਲੀ ਕੱਲੀ ਆ ਦੋਵੇਂ ਮਾਵਾਂ ਧੀਆ ਰਹਿੰਦੀਆਂ ਜਿਹਦਾ ਖਿਆਲ ਰੱਖੀ ਠੀਕ ਹੈ ਨਾ ਮਤਲਬ ਵੀ ਅਜੇ ਪੜ੍ਹ ਲਿਖ ਕੁਝ ਬਣ ਜਾ ਵਿਆਹ ਵਾਲੇ ਪਾਸੇ ਨਾ ਤੁਰਿਓ ਜੋ ਮੈਂ ਗਰੀਬੀ ਵੇਨਾ ਆ ਵੀ ਕੁੜੀ ਨੂੰ ਪਲੱਸ 2 ਕਰਾਓ ਤੇ ਦਸਵੀਂ ਕਰ ਮਾਂ ਤੇਰੀ ਨਵੀਂ ਤੇ ਰਲੀ ਘਾਲੜਾ ਘਾਲੀ ਆ 2-3 ਸਾਲ ਹੋ ਗਏ ਤੇਰੇ ਫਾਦਰ ਦੀ ਡੈਥ ਨੂੰ ਜਿੰਨਾ ਵੀ ਹੋ ਸਕੇ ਆਪਦੀ ਮਾਂ ਦਾ ਵੀ ਖਿਆਲ ਰੱਖੀ ਲੈਂਟਰ ਤੇਰੇ ਦੀ ਜ਼ਿੰਮੇਵਾਰੀ ਮੈਂ ਲੈ ਕੇ ਚੱਲਿਆ ਤਾਂ ਲੈਂਟਰ ਤੇਰਾ ਪਾ ਦਿਆਂਗੇ ਧੰਨਵਾਦ ਕੰਮ ਕਰ ਨਹੀਂ ਚੱਲਦਾ ਫੇ ਰੋਟੀ ਪਾਣੀ ਕਿ ਤਰ੍ਹਾਂ ਖਾਂਦੇ ਜੀ ਲੋੜੇ ਪਾਣੀ ਦਾ ਗਵਾ ਗੋਟਾ ਛੋਟਕੇ ਤੇ ਫੇ ਰੋਟੀਆਂ ਪਾ ਖਾਣੀਆਂ ਕੀ ਡਰ ਦੇ ਅੰਦਰ ਨਹੀਂ ਜੇ ਜਾਂਦੇ ਨਾ ਡਰ ਲੱਗਦਾ ਵਾ ਹਾਂਜੀ ਰਾਤ ਕਿਤੇ ਹੁੰਦੇ ਆ ਇਸੇ ਬਾਰੇ ਸਭ ਨੂੰ ਚੱਲ ਬਾਹਰ ਹੀ ਚੱਲ ਟੀਨਾ ਪਾਉਣੀ ਆ ਟੀਨਾ ਪਾ ਦੇ ਬੱਲੇ ਤੋਂ ਨੇ ਬੱਲੇ ਪਾ ਦੇ ਟੀਨਾ ਪਾ ਦੇ ਹੈ ਟੀਨਾ ਇਹ ਤਾਂ ਤਾਂ ਨਹੀਂ ਜਾਣਾ ਫੇਰ ਲੋ ਜਦਾਂ ਕਰਨੀ ਕਰ ਲੋ ਤਾਂ ਦੱਸ ਮੇਰੀ ਭੈਣੇ ਤੋਂ ਤਾਂ ਨਹੀਂ ਜਾਣਾ ਤਾਂ ਜੇ ਲੈਂਟਰ ਦੀ ਪਹੁੰਚ ਆ ਤਾਂ ਲੈਂਟਰ ਪਾ ਦਿਓ ਪਹੁੰਚ ਬਾਹਰ ਆ ਜੇ ਫਿਰ ਪ੍ਰਭੂ ਦੇ ਸ਼ੁਆਹਰਾਤ ਨਹੀਂ ਆ ਹਾਂਜੀ ਕਰ ਪਰੇ ਲੈਂਟਰ ਪਾ ਦੇ ਕੁਝ ਨਹੀਂ ਆ ਜਿਹੜਾ ਆਦਨ ਕਰਾਂਗੇ ਸੁਰ ਪੈ ਜਾਊਗਾ ਹਾਂਜੀ ਪਾਦਾ ਨੇ ਹਾਂਜੀ ਕੋਛਿਆ ਫਿਰ ਹਾਂਜੀ ਪੁਰਾ ਮੇਰੀ ਮੇਰੀ ਵੀ ਤੀ ਤਰੀ ਜਿੱਡੀ ਆ ਪਾ ਦਿਓ ਦਿਨ ਕੀ ਕਰਨਾ ਹਾਂਜੀ ਕਿੱਥੇ ਸਿੱਖਣੀ ਵੀ ਨਾਲੇ ਸਿੱਖ ਲੈਣੀ